ਤਾਂ ਉਧਰ ਵਿਧਾਨ ਸਭਾ ਹਲਕਾ ਖਰੜ ਤੋਂ ਵਿਧਾਇਕ ਅਨਮੋਲ ਗਗਨ ਮਾਨ ਨੇ ਬਲਾਕ ਮਾਜਰੀ ਅਤੇ ਖਰੜ ਬਲਾਕ ਦੀਆਂ ਨਵਨਿਯੁਕਤ ਪੰਚਾਇਤਾਂ ਨੂੰ ਅਪੀਲ ਕੀਤੀ ਹੈ ਕਿ ਆਪਣੇ ਪਿੰਡਾਂ ਦੀ ਨੁਹਾਰ ਬਦਲਣ ਦੇ ਲਈ ਪੂਰੀ ਇਮਾਨਦਾਰੀ ਦੇ ਨਾਲ ਕੰਮ ਕਰਨ। ਸੋ ਦੱਸ ਦਈਏ ਕਿ ਬਲਾਕ ਮਾਜਰੀ ਨਜ਼ਦੀਕ ਪੈਂਦੇ ਪਿੰਡ ਚੰਦਪੁਰ ਵਿਖੇ ਬਲਾਕ ਮਾਜਰੀ ਅਤੇ ਖਰੜ ਦੀਆਂ 110 ਪੰਚਾਇਤਾਂ ਦੇ ਲਈ ਕਰਵਾਏ ਗਏ ਸੇਵਾ ਸਮਾਗਮ ਦੀ ਪ੍ਰਧਾਨਗੀ ਕਰਦਿਆਂ ਮਾਨ ਨੇ ਕਿਹਾ ਕਿ ਹਲਕੇ ਦੇ ਲੋਕਾਂ ਨੇ ਸਾਨੂੰ ਵੱਡਾ ਫਤਵਾ ਦੇ ਕੇ ਸੇਵਾ ਸੌਂਪੀ ਹੈ ਤੇ ਉਹ ਪੰਚਾਇਤ ਨੂੰ ਅਪੀਲ ਕੀਤੀ ਹੈ ਕਿ ਆਪਣੇ ਪਿੰਡਾਂ ਦੇ ਵਿਕਾਸ ਦੇ ਲਈ ਪੰਚਾਇਤੀ ਵਿਭਾਗ ਦੇ ਅਧਿਕਾਰੀਆਂ ਅਤੇ ਪ੍ਰਸ਼ਾਸਨ ਦੇ ਨਾਲ ਪੂਰਾ ਤਾਲਮੇਲ ਰੱਖਣ। ਜੇਕਰ ਉਹਨਾਂ ਨੂੰ ਕੋਈ ਸਮੱਸਿਆ ਆਉਂਦੀ ਹੈ ਤਾਂ ਉਹ ਸਿੱਧਾ ਮੇਰੇ ਨਾਲ ਸੰਪਰਕ ਕਰ ਸਕਦੇ ਨੇ।
ਦੇਖੋ, ਸੇਵਾ ਸਮਾਗਮ ਸਾਡਾ ਇੱਕ ਲੜੀਵਾਰ ਪ੍ਰੋਗਰਾਮ ਹੈ, ਜਿਹਦੇ 'ਚ ਅਸੀਂ ਪਹਿਲਾਂ ਖਰੜ ਦੇ ਵਿੱਚ ਕੀਤਾ ਸੀ, ਜਿੱਥੇ ਸਾਰੇ ਵਾਰਡਸ ਦੇ ਪ੍ਰਤੀਨਿਧ, ਆਮ ਪਬਲਿਕ ਸਾਰੀ ਆਈ ਸੀ ਤੇ ਲੋਕਾਂ ਦੇ ਕੰਮ ਆ ਜਿਹੜੇ ਅਸੀਂ ਮੌਕੇ ਤੇ ਹੀ ਨਿਪਟਾਉਂਦੇ ਹਾਂ।
ਭਾਜੀ ਫੋਨ ਆਈਡੀ ਹੋਣਾ।
ਬਹੁਤ ਵਧੀਆ ਉਹਦੀ ਜਿਹੜੀ ਪ੍ਰੋਗਰਾਮ ਦੀ ਆਊਟਪੁੱਟ ਪਿਛਲੇ ਪ੍ਰੋਗਰਾਮ ਦੀ ਵੀ ਗਈ ਸੀ। ਅੱਜ ਅਸੀਂ ਇਹ ਜਿਹੜਾ ਪ੍ਰੋਗਰਾਮ ਹੈ, ਇਹ ਮਾਜਰੀ ਬਲਾਕ ਦੇ ਬੇਸਿਕਲੀ ਪਿੰਡ ਕੁਰਾਲੀ ਦੇ ਆਸ-ਪਾਸ ਲੱਗਦੇ ਪਿੰਡਾਂ ਦਾ ਹੈਗਾ, ਜਿੱਥੇ ਅਸੀਂ ਬਹੁਤ ਸਾਰੇ ਕੰਮ ਕਰਵਾ ਚੁੱਕੇ ਹਾਂ। 66 ਦੇ ਤਕਰੀਬਨ ਤਾਂ ਸਾਡੇ ਜਿਹੜੇ ਖੇਡਾਂ ਦੇ ਮੈਦਾਨ ਆ, ਉਹ ਮੁਕੰਮਲ ਹੋ ਗਏ ਨੇ। ਵੱਡੀ ਗਿਣਤੀ ਦੇ ਵਿੱਚ ਟਿਊਬਵੈੱਲ ਲੱਗ ਚੁੱਕੇ ਨੇ। 25-30 ਕਰੋੜ ਦੇ ਕੰਮ ਆ ਜਿਹੜੇ ਅਸੀਂ ਕਰਵਾਤੇ ਆ ਤੇ ਅੱਜ ਵੀ ਜਿਹੜੀਆਂ ਸਾਰੀਆਂ ਪੰਚਾਇਤਾਂ, ਸਰਪੰਚ ਸਾਹਿਬਾਨ ਬੁਲਾਏ ਹੋਏ ਨੇ, ਸਾਰੇ ਅਫਸਰ ਸਾਹਿਬਾਨ ਆਏ ਹੋਏ ਨੇ ਕਿ ਕਿਹੜੇ ਕਿਹੜੇ ਕੰਮ ਨੇ ਜਿਹੜੇ ਹੋਰ ਕਰਨ ਵਾਲੇ ਰਹਿੰਦੇ ਆ। ਲੋਕਾਂ ਦੀਆਂ ਮੁਸ਼ਕਲਾਂ ਮੌਕੇ ਤੇ ਹੀ ਅਸੀਂ ਕੋਸ਼ਿਸ਼ ਕਰਦੇ ਆ ਕਿ ਉਹਨਾਂ ਨੂੰ ਲਾਈਨ ਅਪ ਕਰ ਦਈਏ, ਕੰਮ ਨੂੰ ਪਾ ਦਈਏ ਤੇ ਡਾਇਰੈਕਟ ਵੀ ਲੋਕਾਂ ਦੀਆਂ ਗੱਲਾਂ ਸੁਣਨ ਦਾ ਜਿਹੜਾ ਸਾਨੂੰ ਮੌਕਾ ਮਿਲਦਾ। ਦੇਖੋ, ਹਰ ਇੱਕ ਕੰਮ ਦੇ ਹਿਸਾਬ ਦੇ ਨਾਲ ਉਹਦੀ ਟਾਈਮਲਾਈਨ ਵੀ ਬਾਉਂਡ ਹੋ ਜਾਂਦੀ ਹੈ। ਮਾਜਰੀ ਸਾਡਾ ਇਹੋ ਜਿਹਾ ਏਰੀਆ ਜਿਹਦੇ ਪਿੰਡਾਂ 'ਚ ਕੋਈ ਐਸਾ ਪਿੰਡ ਨਹੀਂ ਹੈਗਾ ਜਿੱਥੇ ਅਸੀਂ ਕੰਮਾਂ ਦੀ ਸ਼ੁਰੂਆਤ ਨਹੀਂ ਕੀਤੀ। ਲਗਭਗ ਹਰ ਪਿੰਡ 'ਚ ਅਸੀਂ ਖੇਡਾਂ ਦੇ ਮੈਦਾਨ ਜਿਹੜੇ ਬਣਾਏ ਨੇ, ਪਾਰਕਾਂ ਦਾ ਕੰਮ ਚੱਲ ਰਿਹਾ ਪਿੰਡਾਂ ਦੇ ਵਿੱਚ। ਤੇ ਮੈਂ ਨਵੀਆਂ ਬਣੀਆਂ ਜਿਹੜੀਆਂ ਪੰਚਾਇਤਾਂ, ਉਹਨਾਂ ਨੇ ਬਕਾਇਦਾ ਆਪਣੇ ਪਿੰਡਾਂ 'ਚ ਅਖੰਡ ਪਾਠ ਰਖਵਾਏ। ਉੱਥੇ ਸਾਰੀਆਂ ਪੰਚਾਇਤਾਂ ਨੂੰ ਸਹੁੰ ਵੀ ਚੁਕਾਈ ਗਈ ਹੈ ਵੀ ਜਿੰਨੀਆਂ ਵੀ ਗਰਾਂਟਾਂ ਆਉਂਦੀਆਂ ਨੇ, ਉਹਨਾਂ ਨੂੰ ਬੜੀ ਇਮਾਨਦਾਰੀ ਦੇ ਨਾਲ ਤੁਸੀਂ ਆਪਣੇ ਪਿੰਡਾਂ 'ਚ ਲਾਉਣੀਆਂ ਨੇ। ਨਾ ਬਤੌਰ ਐਮਐਲਏ ਨਾ ਮੈਂ ਅੱਜ ਤੱਕ ਪਹਿਲਾਂ ਕਿਸੇ ਅਫਸਰ ਤੋਂ ਜਾਂ ਕਿਸੇ ਸਰਪੰਚ ਤੋਂ ਗ੍ਰਾਂਟ ਮੰਗੀ ਹੈ, ਨਾ ਹੀ ਆਉਣ ਵਾਲੇ ਸਮੇਂ 'ਚ ਅਸੀਂ ਕਿਸੇ ਵੀ ਸਰਪੰਚ ਤੋਂ ਕਿਸੇ, ਜਿੱਦਾਂ ਪਹਿਲਾਂ ਇੱਕ ਰਿਵਾਜ ਚੱਲਦਾ ਸੀ ਕਿ ਵਿੱਚ ਹਿੱਸੇ ਪੱਤੀਆਂ ਰੱਖੀਆਂ ਜਾਂਦੀਆਂ ਸੀ, ਉਸ ਚੀਜ਼ ਨੂੰ ਬੰਦ ਕਰ ਦਿੱਤਾ ਗਿਆ ਹੈ। ਸੋ ਸਾਰੀਆਂ ਪੰਚਾਇਤਾਂ ਨੂੰ ਕਿਸੇ ਤਰੀਕੇ ਦੀ ਇਹੋ ਜਿਹੀ ਪੋਲਿਟਿਕਸ ਨਹੀਂ ਕੀਤੀ ਜਾਂਦੀ ਕਿ ਫਲਾਣੀ ਪੰਚਾਇਤ ਆ ਜਾਂ ਇੱਥੇ ਗ੍ਰਾਂਟ ਘੱਟ ਵੱਧ ਦੇਣੀ ਹੈ। ਜੋ ਵੀ ਕੰਮ ਪਾਏ ਜਾਂਦੇ ਆ, ਸਾਰਿਆਂ ਦੇ ਕੰਮ ਅਸੀਂ ਕਰਵਾਉਂਦੇ ਆ ਤੇ ਪੂਰਨ ਰੂਪ ਦੇ ਵਿੱਚ ਸਾਨੂੰ ਪੂਰੀ ਉਮੀਦ ਹੈ ਕਿ ਜਿਹੜੀਆਂ ਸਾਡੀਆਂ ਨਵੀਆਂ ਪੰਚਾਇਤਾਂ ਬਣੀਆਂ ਨੇ, ਉਹ ਪਿੰਡਾਂ ਦੇ ਵਿਕਾਸ 'ਚ, ਪੰਜਾਬ ਪਿੰਡਾਂ ਨਾਲ ਹੈ, ਪਿੰਡਾਂ ਦਾ ਵਿਕਾਸ ਹੋਣਾ, ਪੰਜਾਬ ਦਾ ਵਿਕਾਸ ਹੋਣਾ।
ਥੋੜਾ ਨੀਚੇ ਕਰੋ।
ਤੇ ਪਿੰਡਾਂ ਦੇ ਵਿੱਚ ਕੰਮ ਕਰਨ ਲਈ ਮੈਂ ਸਾਰਿਆਂ ਨੂੰ ਉਤਸ਼ਾਹਿਤ ਕੀਤਾ ਹੈ ਕਿ ਸਾਡੇ ਵੱਲੋਂ ਸਾਨੂੰ ਸਿਰਫ ਤੁਸੀਂ ਇਹ ਦੱਸਣਾ, ਪਹਿਲਾ ਕਦਮ ਚੱਕਣਾ, ਤੁਸੀਂ ਆਪਣੇ ਮਤੇ ਪਾਓ, BDPO ਨੂੰ ਆਪਣੇ ਮਤੇ ਪਾ ਕੇ ਜਿਹੜੇ ਸੈਕਟਰੀਜ਼ ਨੇ ਉਹਨਾਂ ਨੂੰ ਦਿਓ, ਬਾਕੀ ਕੰਮ ਅਸੀਂ ਕਰਵਾ ਦੇਣੇ।
ਜੀ ਮੈਮ, ਇੱਕ ਸੈਕਟਰ 118 ਮੋਹਾਲੀ ਦੇ ਵਿੱਚ ਇੱਕ ਬਜ਼ੁਰਗ ਹੈਗੇ, ਉਹਨਾਂ ਦਾ ਬੇਟਾ ਜਿਹੜਾ 47 ਸਾਲ ਦਾ ਹੈ, ਲੇਕਿਨ ਅਪਾਹਿਜ ਹੈ।
ਭਾਜੀ ਆਈਡੀ ਥੋੜਾ ਨੀਚੇ ਕਰ।
ਉਹਨਾਂ ਦਾ ਇਹ ਕਹਿਣਾ ਹੈ ਕਿ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਉਹਨਾਂ ਦੀ ਮਦਦ ਕੀਤੀ ਹੈ, 50 ਲੱਖ ਦੇਣ ਦਾ ਵਾਅਦਾ ਕੀਤਾ ਸੀ, ਲੇਕਿਨ ਹਾਲੇ ਤੱਕ ਉਹਨਾਂ ਨੂੰ।